ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇਖਦੇ ਦਰਸ਼ਕਾਂ ਨੂੰ ਦੱਸ ਦਈਏ ਵੀ ਅੱਜ ਪਿੰਡ ਜਲਾਲਦੀਵਾਲ ਵਿਖੇ ਇੱਕ ਅ, ਕੈਂਪ ਲਗਾਇਆ ਗਿਆ ਹੈਗਾ ਅ, ਗਿਆਨੀ ਬਾਬਾ ਦੁੱਲਾ ਸਿੰਘ, ਗਿਆਨੀ ਨਿਹਾਲ ਸਿੰਘ ਫਾਊਂਡੇਸ਼ਨ ਵੱਲੋਂ ਅ, ਅੱਖਾਂ ਦਾ ਕੈਂਪ ਤੇ ਬਲੱਡ ਡੋਨੇਸ਼ਨ ਕੈਂਪ ਲੱਗਿਆ ਗਾ ਤੇ ਸਾਡੇ ਨਾਲ ਹੁਣ ਅ, ਹਾਜ਼ਰ ਨੇ ਡਾਕਟਰ ਸਾਹਿਬ, ਉਹਨਾਂ ਨਾਲ ਗੱਲਬਾਤ ਕਰਾਂਗੇ ਜੋ ਕਿ ਅੱਖਾਂ ਦੇ ਸਪੈਸ਼ਲਿਸਟ ਨੇ। ਅ, ਇਹਨਾਂ ਨੇ ਹੀ ਅੱਖਾਂ ਦਾ ਕੈਂਪ ਪੂਰਾ ਮਤਲਬ ਜੋ ਦੇਖਿਆ ਜਾਂ ਜਾਂਚ ਜੋ ਕੀਤੀ ਹੈ ਮਰੀਜ਼ਾਂ ਦੀ, ਇਹਨਾਂ ਨੇ ਕੀਤੀ ਹੈ। ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਅ, ਤੁਹਾਡਾ ਸਵਾਗਤ ਹੈ। ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਸਰ।
अम, अ, नमस्कार, ਸਤਿ ਸ਼੍ਰੀ ਅਕਾਲ। अ, मेरा नाम डॉक्टर प्रशांत है। मैं बरनाला में अ, एक आई स्पेशलिस्ट हूँ, डॉक्टर अग्रवाल और पंजाब आई हॉस्पिटल के अंडर। अ, आज जो ये कैंप ऑर्गेनाइज किया गया G B D S G N S foundation और डॉक्टर अग्रवाल पंजाब आई हॉस्पिटल के साथ, अ, ये बहुत अच्छा कैंप रहा। अ, हमने करीब डेढ़ सौ से ज़्यादा पेशेंट्स देखे। इसमें से तीस से चालीस पेशेंट्स ऐसे थे जिनको चित्ता मोतिया था। चित्ता मोतिया होता है जब आपका लेंस पक जाता है। तो ऐसे भी पेशेंट्स हमें मिले कि जिनको अर्जेंट सर्जरी की ज़रूरत थी, बट बस उन्हें पता नहीं था कि उनको चित्ता मोतिया है। तो उन्होंने भी आके दिखाया, हमने भी उनको एक काउंसलिंग करी है कि अब आपको ज़रूरत है सर्जरी की। तो ये बहुत अच्छा कैंप रहा। अ,
अ, बिल्कुल सर, जैसे आपने बताया अभी चिट्टा मोतिया का जो लेंस लगता है या अ, जो फाउंडेशन की तरफ से ये कैंप लगाया गया, आपने जांच की है, आगे का प्रोसेस क्या है, उसके बारे में थोड़ी सी जानकारी दीजिए। जैसे लेंस लगता है, वो फाउंडेशन की तरफ से लगेगा या मरीज अपना खुद लगवाएगा या अ, किस तरह का प्रोसीजर होता है, या किसी अ, जो भी ट्रीटमेंट इन फर्दर होता है तो वो कैसे होगा, वो उसके बारे में थोड़ी सी जानकारी।
प्रोसेस बहुत सिंपल और इजी और बहुत कन्वीनियंट बनाया गया है फाउंडेशन के द्वारा अ, और ये बहुत अच्छी बात है कि पेशेंट्स को हम अपने हॉस्पिटल बुलाएंगे, जहां एक प्रॉपर एक बहुत स्टेराइल सेटअप है हमारा अ, और बहुत एडवांस इक्विपमेंट और मशीन्स हैं, जिसके तहत हम बिल्कुल फ्री में, बिल्कुल मुफ्त में, कोई भी पैसा नहीं लेंगे पेशेंट से। सारी जांचें, उनकी निगाह की जांच, उनकी आंखों के प्रेशर की जांच, सारी जांचें, पूरा ऑपरेशन, सब कुछ फ्री में होगा, पूरा फ्री में होगा।
ਬਿਲਕੁਲ, ਬਹੁਤ ਅ, ਧੰਨਵਾਦ। ਅ, ਡਾਕਟਰ ਸਾਹਿਬ ਨੇ ਜੈਸੇ ਬਤਾਇਆ, ਅ, ਦੱਸਿਆ ਵੀ ਜੋ ਕਿ ਇਹ ਜੋ ਕੈਂਪ ਲਗਾਇਆ ਗਿਆ ਹੈਗਾ, ਇਹ ਫਾਊਂਡੇਸ਼ਨ ਕੰਨੀਓਂ ਬਹੁਤ ਹੀ ਵਧੀਆ ਉਪਰਾਲਾ ਹੈਗਾ ਉਹਨਾਂ ਮਰੀਜ਼ਾਂ ਲਈ ਜਿਨ੍ਹਾਂ ਦੀਆਂ ਅੱਖਾਂ ਅ, ਦੇ ਵਿੱਚ ਕੁਝ ਦੁੱਖ ਤਕਲੀਫ ਆ ਜਾਂ ਅ, ਅੱਖਾਂ ਕਮਜ਼ੋਰ ਨੇ। ਆਉਣ ਵਾਲੇ ਸਮੇਂ 'ਚ ਡਾਕਟਰ ਸਾਹਿਬ ਨੇ ਦੱਸਿਆ ਵੀ ਪੂਰਾ ਜੋ ਟ੍ਰੀਟਮੈਂਟ ਫ੍ਰੀ ਕੀਤਾ ਜਾਊਗਾ, ਚੈੱਕਅਪ ਤੋਂ ਲੈ ਕੇ ਉਹਨਾਂ ਦੀ ਸਰਜਰੀ, ਆਪਰੇਸ਼ਨ ਤੱਕ। ਤੇ ਬਹੁਤ ਵਧੀਆ ਉਪਰਾਲਾ ਗਾ। ਤੁਹਾਨੂੰ ਦਿਖਾਉਂਦੇ ਰਵਾਂਗੇ ਜੋ ਜਲਾਲਦੀਵਾਲ ਪਿੰਡ ਦੇ ਵਿੱਚ ਹੋਰ ਵੀ ਇੱਥੇ ਖੂਨਦਾਨ ਕੈਂਪ ਲੱਗਿਆ ਹੈਗਾ, ਅ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਕਰਾਵਾਂਗੇ ਡਾਕਟਰ ਸਾਹਿਬ ਨਾਲ ਜੋ ਇੱਥੇ ਅ, ਕਿੰਨੇ ਕੁ ਮਰੀਜ਼ ਅੱਜ ਇੱਥੇ ਪਹੁੰਚੇ ਆ ਜਾਂ ਕਿਵੇਂ ਆ। ਤੇ ਅੱਖਾਂ ਦੇ ਕੈਂਪ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲਿਆ, ਕਾਫੀ ਮਰੀਜ਼ ਇੱਥੇ ਪਹੁੰਚੇ ਜਿਨ੍ਹਾਂ ਨੇ ਆਪ- ਇਸ ਕੈਂਪ ਦਾ ਪੂਰਾ ਪੂਰਾ ਫਾਇਦਾ ਚੁੱਕਿਆ ਗਾ। ਹਾਂਜੀ, ਜਿਵੇਂ ਕਿ ਅ, ਪਹਿਲਾਂ ਆਪਾਂ ਅੱਖਾਂ ਦੇ ਕੈਂਪ ਦੇ ਵਿੱਚ ਪਹੁੰਚੇ ਸੀਗੇ, ਉੱਥੇ ਅ, ਡਾਕਟਰ ਸਾਹਿਬ ਨੇ ਦੱਸਿਆ ਮਰੀਜ਼ਾਂ ਨੇ ਕਾਫੀ ਇੱਥੇ ਅ, ਜੋ ਲਾਹਾ ਲਿਆ ਹੈਗਾ ਇਸ ਕੈਂਪ ਦਾ, ਫ੍ਰੀ ਚੈੱਕਅਪ ਹੋਇਆ ਹੈਗਾ ਤੇ ਅੱਗੇ ਵੀ ਜੋ ਆਪਰੇਸ਼ਨ ਸਰਜਰੀ ਹੋਊਗੀ, ਉਹ ਵੀ ਫ੍ਰੀ ਕੀਤੀ ਜਾਊਗੀ। ਨਾਲ ਡਾਕਟਰ ਸਾਹਿਬ ਹਾਜ਼ਰ ਨੇ, ਉਹ- ਉਹਨਾਂ ਤੋਂ ਜਾਣਕਾਰੀ ਲਵਾਂਗੇ। ਡਾਕਟਰ ਸਾਹਿਬ, ਅ, ਜੋ ਅੱਜ ਇੱਥੇ ਅ, ਖੂਨਦਾਨ ਕੈਂਪ ਲਗਾਇਆ ਹੈਗਾ, ਇਸ ਦੇ ਬਾਰੇ ਥੋੜੀ ਜਾਣਕਾਰੀ ਦਿਵੋ ਸਾਡੇ ਦਰਸ਼ਕਾਂ ਨੂੰ ਵੀ ਅ, ਕ- ਅ, ਮਤਲਬ ਕਿੰਨਾ ਕੁ ਇਹ ਖੂਨਦਾਨ ਕੈਂਪ ਲਗਾਇਆ ਗਿਆ ਤੇ ਕੀ ਅ, ਇਸ ਦੇ ਬਾਰੇ ਥੋੜੀ ਜੀ ਫਰਦਰ ਇਨਫੋਰਮੇਸ਼ਨ ਦਿਓ।
ਇਹ ਅ, ਗਦਰੀ ਬਾਬਾ ਦੁੱਲਾ ਸਿੰਘ ਗਿਆਨੀ ਨਿਹਾਲ ਸਿੰਘ ਫਾਊਂਡੇਸ਼ਨ ਵੱਲੋਂ ਸਤਾਰਵਾਂ ਖੂਨਦਾਨ ਕੈਂਪ ਸੀ। ਦੋ ਹਜ਼ਾਰ ਸੱਤ ਤੋਂ ਅਸੀਂ ਰੈਗੂਲਰ ਖੂਨਦਾਨ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਸਤਾਰਵਾਂ ਅ, ਖੂਨਦਾਨ ਕੈਂਪ ਸੀਗਾ ਇਸ ਪਿੰਡ ਦੇ ਵਿੱਚ, ਅਦਰਵਾਈਜ਼ ਤੀਹਵਾਂ ਕੈਂਪ ਸੀਗਾ। ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਸਾਰੇ ਜੇ ਮਿਲਾ ਲਈਏ ਤਾਂ ਤੀਹਵਾਂ ਕੈਂਪ ਸੀਗਾ। ਸੋ ਅ, ਜਿਹੜੀ ਕ੍ਰਿਸ਼ਨਾ ਚੈਰੀਟੇਬਲ ਮਾਡਲ ਟਾਊਨ ਹਸਪੀਟਲ ਹੈ, ਉਹਨਾਂ ਦੀ ਬਲੱਡ ਬੈਂਕ ਦੇ ਨਾਲ ਲਾਇਆ ਔਰ ਜਦੋਂ ਕਿਸੇ ਵੀ ਲੋੜਵੰਦ ਨੂੰ ਜ਼ਰੂਰਤ ਪੈਂਦੀ ਹੈ, ਪੂਰਾ ਸਾਲ ਸਾਡੀ ਟੀਮ ਹੈ, ਹਰਕੇਸ਼ ਹੋਣੀ, ਗੋਲੂ ਹੋਣੀ, ਸਾਰੇ ਅ, ਗੁਰਪ੍ਰੀਤ, ਇਹਨਾਂ ਦੀ ਜ਼ਿੰਮੇਵਾਰੀ ਹੈ, ਇਹ ਸਾਰਾ ਮੈਨੇਜ ਕਰਦੇ ਨੇ। ਜਿਸ ਨੂੰ ਵੀ ਮਰੀਜ਼ ਨੂੰ ਜ਼ਰੂਰਤ ਹੁੰਦੀ ਹੈ ਤਾਂ ਅਸੀਂ ਉਹਦੀ ਹੈਲਪ ਕਰਦੇ ਹਾਂ ਹਸਪਤਾਲਾਂ ਦੇ ਅੰਦਰ।
ਬਿਲਕੁਲ, ਅੱਜ ਖੂਨਦਾਨ ਕੈਂਪ ਲੱਗਿਆ, ਅ, ਕਿੰਨੇ ਕੁ ਯੂਨਿਟ ਹੁਣ ਤੱਕ ਦਾਨ ਹੋ ਚੁੱਕੇ ਆ ਜੀ?
ਸੌ ਦੇ ਕਰੀਬ ਯੂਨਿਟ ਅੱਜ ਦਾਨ ਹੋਇਆ ਜੀ।
ਹਾਂਜੀ।
ਤੇ ਸਰ, ਦੂਜੇ ਪਾਸੇ ਅੱਖਾਂ ਦਾ ਕੈਂਪ ਵੀ ਲੱਗਿਆ ਸੀਗਾ, ਉੱਥੇ ਵੀ ਮਰੀਜ਼ਾਂ ਨੇ ਕਾਫੀ ਲਾਹਾ ਚੱਕਿਆ, ਤੇ ਆਉਣ ਵਾਲੇ ਸਮੇਂ 'ਚ ਸਰਜਰੀ ਵਗੈਰਾ ਬਿਲਕੁਲ ਫ੍ਰੀ ਹੋਊਗੀ ਜੀ?
ਇਹ ਜਿਹੜਾ ਕੈਂਪ ਲੱਗਿਆ ਜੀ ਅੱਖਾਂ ਦਾ, ਪੰਜਾਬ ਅਮ, ਆਈ ਹਸਪਤਾਲ ਰਾਏਕੋਟ ਵੱਲੋਂ ਲਗਾਇਆ ਗਿਆ ਔਰ ਉਹਦੇ ਵਿੱਚ ਆਪਰੇਸ਼ਨ ਜਿਹੜੇ ਆ ਉਹ ਫ੍ਰੀ ਹੋਣਗੇ, ਪਰ ਕਿਉਂਕਿ ਸਰਕਾਰ ਦੀਆਂ ਨੋਰਮਸ ਆ, ਇੱਥੇ ਨਹੀਂ ਕਰ ਸਕਦੇ, ਉਹ ਹਸਪੀਟਲ ਹੀ ਹੋਣੇ ਆ। ਸੋ ਸਾਰੇ ਮਰੀਜ਼ਾਂ ਨੂੰ ਕੱਲ ਅਸੀਂ ਉੱਥੇ ਹਸਪੀਟਲ ਲੈ ਕੇ ਜਾਵਾਂਗੇ ਤੇ ਉੱਥੇ ਜਾ ਕੇ ਇਹਨਾਂ ਦਾ ਰਾਏਕੋਟ ਜਿਹੜੀਆਂ ਸਰਜਰੀਆਂ ਹੋਣੀਆਂ ਨੇ ਫ੍ਰੀ ਆਫ ਕਾਸਟ।
ਬਹੁਤ ਬਹੁਤ ਧੰਨਵਾਦ, ਡਾਕਟਰ ਸਾਹਿਬ ਸਾਡੇ ਨਾਲ ਸੀਗੇ। ਤੇ ਜੇ ਕਹਿ ਸਕਦੇ ਹਾਂ ਵੀ ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈਗਾ, ਤੇ ਖੂਨਦਾਨ ਦੇ ਨਾਲ ਜੋ ਕਈ ਅ, ਜੋ ਇਸ ਤਰ੍ਹਾਂ ਦੇ ਮਰੀਜ਼ ਹੁੰਦੇ ਆ ਜਿਨ੍ਹਾਂ ਨੂੰ ਖੂਨ ਦੀ ਘਾਟ ਹੁੰਦੀ ਹੈ ਜਾਂ ਖੂਨ ਦੀ ਜ਼ਰੂਰਤ ਹੁੰਦੀ ਆ, ਤੇ ਐਮਰਜੈਂਸੀ ਇਸ ਤਰ੍ਹਾਂ ਦਾ ਦਾਨ ਕੀਤਾ ਹੋਇਆ ਖੂਨ ਉਹਨਾਂ ਦੇ ਕੰਮ ਆਉਂਦਾ ਹੈਗਾ। ਐਕਸੀਡੈਂਟ ਵੇਲੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਅ, ਮਤਲਬ ਅ, ਹਾਲਾਤ ਇਹੋ ਜਿਹੇ ਪੈਦਾ ਹੋ ਜਾਂਦੇ ਜਿੱਥੇ ਖੂਨ ਦੀ ਘਾਟ ਹੁੰਦੀ ਆ, ਤੇ ਦਾਨੀ ਸੱਜਣਾ ਕੰਨੀਓ ਜੋ ਦਾਨ ਕੀਤਾ ਗਿਆ ਖੂਨ ਹੁੰਦਾ ਗਾ, ਇਹੀ ਕੰਮ ਹੁੰਦਾ ਗਾ। ਬਹੁਤ ਵਧੀਆ ਉਪਰਾਲਾ ਹੈਗਾ ਪਿੰਡ ਜਲਾਲਦੀਵਾਲ ਵਿਖੇ, ਜੋ ਕਿ ਗਦਰੀ ਬਾਬਿਆਂ ਦੀ ਯਾਦ ਵਿੱਚ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈਗਾ। ਡਾਕਟਰ ਹਰਮਿੰਦਰ ਸਿੰਘ ਜੀ, ਜੋ ਕਿ ਇਹ- ਇਹ ਉਹਨਾਂ ਦੀ ਦੇਖ ਰੇਖ ਹੇਠ ਹੀ ਇਹ ਖੂਨਦਾਨ ਕੈਂਪ ਲੱਗਦਾ ਗਾ। ਬਹੁਤ ਵਧੀਆ ਉਪਰਾਲਾ ਗਾ। ਇਸ ਤਰ੍ਹਾਂ ਦੇ ਖੂਨਦਾਨ ਕੈਂਪ ਲੱਗਣੇ ਚਾਹੀਦੇ ਆ ਹਰ ਜਗ੍ਹਾ ਦੇਸ਼ ਭਰ ਵਿੱਚ। ਤੁਸੀਂ ਦੇਖਦੇ ਰਹੋ The Vision Punjab. ਮੈਂ ਹਾਂ ਗੁਰਜੀਤ ਸਿੰਘ। ਬਹੁਤ ਬਹੁਤ ਧੰਨਵਾਦ ਜੀ।